ਅੱਜ ਸਮਾਜ ਦੀ ਗੱਲ ਕਰਕੇ ਵੇਖੋ ਨਾ ਜੀ, ਅੱਜ ਮਾਂ ਪਿਓ ਦਾ ਸਤਿਕਾਰ ਘਟਦਾ ਜਾ ਰਿਹਾ ਹੈ ਬਹੁਤੇ ਪਰਿਵਾਰਾਂ ਵਿੱਚ। ਇੱਕ ਛੋਟੀ ਜਿਹੀ ਕਹਾਣੀ ਮੈਂ ਸਾਂਝੀ ਕਰਾਂਗਾ। ਜਿਹਨੇ ਜੱਗ ਵਿਖਾਇਆ ਹੋਵੇ ਨਾ, ਜਿਹਨੇ ਸੰਸਾਰ ਵਿਖਾਇਆ ਹੋਵੇ, ਜਿਹਦੇ ਕਰਕੇ ਅਸੀਂ ਸੰਸਾਰ ਵਿੱਚ ਆ, ਉਹਦੇ ਉਪਕਾਰ ਨੂੰ ਕਦੇ ਵਿਸਾਰਨਾ ਨਹੀਂ ਚਾਹੀਦਾ। ਬੜੇ ਪਿਆਰੇ ਟਾਈਟਲ ਨੇ ਇਸ ਕਹਾਣੀ ਦੇ, ਇੱਕ ਅੱਖ ਵਾਲੀ ਮਾਂ। ਤੁਹਾਨੂੰ ਕਈ ਵਾਰ ਸੁਣੀ ਹੋਣੀ ਜੀ ਕਹਾਣੀ। ਇੱਕ ਅੱਖ ਵਾਲੀ ਮਾਂ ਵਾਲੀ ਕਹਾਣੀ ਬੜੀ ਪਿਆਰੀ ਹੈ। ਕੋਈ ਗਰੀਬ ਪਰਿਵਾਰ ਸੀ, ਉਸ ਪਰਿਵਾਰ ਦੇ ਵਿੱਚ ਨਾ ਇੱਕ ਬੱਚੇ ਦਾ ਜਨਮ ਹੋਇਆ। ਬੱਚਾ ਬੜਾ ਸੋਹਣਾ ਸੀ। ਬੱਚੇ ਦਾ ਜਨਮ ਹੋਇਆ, ਬੱਚਾ ਬੜਾ ਸੁਨੱਖਾ ਸੀ, ਸੋਹਣਾ ਸੀ ਅਤੇ ਮਾਂ ਨੇ ਬੜੇ ਪਿਆਰ ਨਾਲ ਬੱਚੇ ਨੂੰ ਪਾਲਿਆ ਤੇ ਬੱਚੇ ਦੀ ਉਮਰ ਚਾਰ ਸਾਲ ਦੀ ਹੋ ਗਈ। ਕਹਿੰਦੇ ਬੱਚਾ ਨਾ ਖੇਡਣ ਚਲਾ ਗਿਆ, ਖੇਡਦੇ ਖੇਡਦੇ ਨਾ ਬੱਚੇ ਦੀ ਅੱਖ ਵਿੱਚ ਕੋਈ ਡੱਕਾ ਵੱਜਿਆ ਤੇ ਬੱਚੇ ਦੀ ਅੱਖ ਖਰਾਬ ਹੋ ਗਈ। ਜਦੋਂ ਬੱਚੇ ਦੀ ਅੱਖ ਖਰਾਬ ਹੋ ਗਈ ਤੇ ਘਰ ਆਇਆ ਤੇ ਮਾਂ ਨੂੰ ਪਤਾ ਲੱਗਿਆ, ਮਾਂ ਧਾਹਾਂ ਮਾਰ ਕੇ ਰੋਣ ਲੱਗ ਪਈ। ਕਹਿੰਦੀ, ਬੇਟਾ ਤੇਰੀ ਇੰਨੀ ਪਿਆਰੀ ਸੂਰਤ ਪਰ ਅੱਖ ਖਰਾਬ ਹੋ ਗਈ। ਉਹਨੇ ਆਪਣੇ ਬੱਚੇ ਨੂੰ ਚੱਕਿਆ ਤੇ ਡਾਕਟਰਾਂ ਕੋਲ ਚਲੀ ਗਈ। ਜਦੋਂ ਡਾਕਟਰਾਂ ਕੋਲ ਗਈ, ਡਾਕਟਰ ਨੇ ਸਾਫ਼ ਕਹਿ ਦਿੱਤਾ, ਕਹਿੰਦੇ ਮਾਤਾ ਜੀ, ਭੈਣ ਜੀ, ਤੁਹਾਡੇ ਬੱਚੇ ਦੀ ਨਿਗਾਹ ਵਾਪਸ ਨਹੀਂ ਆ ਸਕਦੀ, ਤੁਹਾਡੇ ਬੱਚੇ ਦੀ ਅੱਖ ਬਿਲਕੁਲ ਖਰਾਬ ਹੋ ਚੁੱਕੀ ਹੈ। ਇਹਦੀ ਨਿਗਾਹ ਜਾਂ ਤਾਂ ਇਹਦੇ ਲਈ ਕੋਈ ਅੱਖ ਦਾ ਪ੍ਰਬੰਧ ਕਰਨਾ ਪਵੇਗਾ, ਜਾਂ ਇਹਦੀ ਅੱਖ ਇਸ ਤਰ੍ਹਾਂ ਹੀ ਇਹ ਇਸੇ ਤਰ੍ਹਾਂ ਹੀ ਰਹੇਗਾ, ਇੱਕ ਅੱਖ ਨਾਲ ਇਹਨੂੰ ਸੰਸਾਰ ਵੇਖਣਾ ਪਵੇਗਾ। ਤੇ ਮਾਂ ਬੜੀ ਵਿਆਕੁਲ ਹੋਈ, ਭਾਵੁਕ ਹੋਈ। ਮਾਂ ਡਾਕਟਰ ਨੂੰ ਕਹਿਣ ਲੱਗੀ, ਮੇਰੀ ਅੱਖ ਬੱਚੇ ਦੇ ਪੈ ਜਾਵੇਗੀ? ਮਾਂ ਦਾ ਜਿਗਰਾ ਵੇਖੋ ਕਿੱਡਾ ਹੈ ਪੁੱਤਰ ਵਾਸਤੇ। ਕਹਿੰਦੇ ਮੇਰਾ ਬੇਟਾ ਸੋਹਣਾ ਬਹੁਤ ਹੈ, ਪਰ ਇਹਦੀ ਅੱਖ ਚਲੀ ਗਈ, ਅੱਖ ਤੋਂ ਬਿਨਾਂ ਇਹ ਸੰਸਾਰ ਵਿੱਚ ਇਹਨੂੰ ਬੜਾ ਕੁਝ ਕਹਿਣਗੇ। ਉਸ ਮਾਂ ਨੇ ਉਸ ਨਾ ਮਾਂ ਨੇ ਆਪਣੀ ਅੱਖ ਦੇ ਦਿੱਤੀ। ਬੱਚੇ ਨੂੰ ਹਾਲੇ ਕੁਝ ਸੁਰਤ ਨਹੀਂ ਸੀ, ਬੱਚਾ ਹੌਲੀ ਹੌਲੀ ਵੱਡਾ ਹੋ ਗਿਆ, ਆਪਰੇਸ਼ਨ ਹੋ ਗਿਆ ਤੇ ਮਾਂ ਆਪ ਅੱਖ ਦੇ ਦਿੱਤੀ, ਆਪਣੀ ਅੱਖ ਗਵਾ ਦਿੱਤੀ ਤੇ ਆਪਣੇ ਬੱਚੇ ਨੂੰ ਅੱਖ ਪਵਾ ਦਿੱਤੀ। ਬੱਚੇ ਨੂੰ ਦਿਸਣ ਲੱਗ ਪਿਆ। ਉਹ ਕਹਾਣੀਕਾਰ ਲਿਖਦਾ, ਹੌਲੀ ਹੌਲੀ ਬੱਚਾ ਵੱਡਾ ਹੋ ਗਿਆ, ਸਕੂਲ ਵਿੱਚ ਪੜ੍ਹਨ ਜਾਂਦਾ, ਦਸਵੀਂ ਕਲਾਸ ਵਿੱਚ ਹੋ ਗਿਆ। ਕਦੇ ਕਦੇ ਨਾ ਉਸ ਬੱਚੇ ਨੂੰ ਸਕੂਲ ਵਿੱਚ ਨਾ ਜਿਹੜੇ ਕਲਾਸ ਦੇ ਬੱਚੇ ਹੁੰਦੇ ਸੀ ਨਾ, ਉਹਨੂੰ ਬੜਾ ਤੰਗ ਪਰੇਸ਼ਾਨ ਕਰਦੇ। ਉਹਨਾਂ ਬੱਚਿਆਂ ਨੇ ਕਹਿਣਾ, ਤੇਰੀ ਮਾਂ ਕਾਣੀ ਹੈ, ਤੇਰੀ ਮਾਂ ਕੋਝੇ ਰੂਪ ਵਾਲੀ ਹੈ, ਤੇਰੀ ਮਾਂ ਇੱਕ ਅੱਖ ਵਾਲੀ ਹੈ। ਇਸ ਤਰ੍ਹਾਂ ਬੱਚੇ ਨੂੰ ਬੜਾ ਮਜ਼ਾਕ ਕਰਨਾ, ਬੱਚਾ ਬੜਾ ਪਰੇਸ਼ਾਨ ਹੁੰਦਾ। ਉਹਨੇ ਘਰ ਆ ਜਾਣਾ, ਘਰ ਆ ਕੇ ਆਪਣੀ ਮਾਂ ਨੂੰ ਕਹਿਣਾ, ਮਾਤਾ ਜੀ ਅੱਜ ਫਿਰ ਤੁਸੀਂ ਮੇਰੇ ਸਕੂਲੇ ਚਲੇ ਗਏ, ਕੀ ਕਰਨ ਗਏ ਸੀ?
ਤੁਸੀਂ ਮੇਰੇ ਸਕੂਲ ਮੁੜ ਕੇ ਨਹੀਂ ਜਾਣਾ। ਮਾਂ ਨੇ ਚੁੱਪ ਕਰ ਜਾਣਾ ਵੀ ਚਲੋ ਬੱਚਾ ਹੈ। ਇੱਕ ਦਿਨ ਫੇਰ ਵਾਪਰਿਆ, ਬੱਚਿਆਂ ਨੇ ਫੇਰ ਮਜ਼ਾਕ ਕਰਨਾ। ਫੇਰ ਉਹਨੇ ਆ ਕੇ ਕਹਿ ਦੇਣਾ, ਕਹਿੰਦੇ ਮਾਤਾ ਜੀ ਤੁਹਾਨੂੰ ਕਿੰਨੇ ਵਾਰ ਕਹਿ ਚੁੱਕਾ, ਬੱਚੇ ਮੈਨੂੰ ਟਿੱਚਰਾਂ ਕਰਦੇ ਆ, ਮਖੌਲ ਕਰਦੇ ਆ, ਮੇਰਾ ਮਜ਼ਾਕ ਬਣਾ ਰੱਖਿਆ ਬੱਚਿਆਂ ਨੇ ਵੀ ਤੇਰੀ ਮਾਂ ਕਾਣੀ ਹੈ, ਇੱਕ ਅੱਖ ਵਾਲੀ ਮਾਂ ਹੈ। ਹੁਣ ਮਾਂ ਨੇ ਕੁਝ ਨਹੀਂ ਕਿਹਾ। ਇੱਕ ਦਿਨ ਬੱਚਾ ਦਸਵੀਂ ਕਲਾਸ ਕਰ ਗਿਆ, ਪਲੱਸ ਟੂ ਕਰ ਗਿਆ, ਪੜ੍ਹ ਲਿਖ ਗਿਆ। ਉਹੀ ਬੱਚਾ ਨਾ ਜੀ ਇੱਕ ਦਿਨ ਪੜ੍ਹ ਲਿਖ ਕੇ ਵੱਡਾ ਅਫਸਰ ਬਣ ਗਿਆ, ਵੱਡੀ ਨੌਕਰੀ ਲੱਗ ਗਈ। ਵੱਡੀ ਨੌਕਰੀ ਲੱਗ ਗਈ ਤੇ ਜਦੋਂ ਨੌਕਰੀ ਤੇ ਚਲਾ ਗਿਆ, ਮਾਂ ਸਭ ਤੋਂ ਵੱਧ ਖੁਸ਼ੀ ਮਾਂ ਨੇ ਮਨਾਈ। ਭਾਈ ਗੁਰਦਾਸ ਜੀ ਬਾਰ ਚੇਤੇ ਰੱਖਿਓ, ਲੱਖ ਉਪਕਾਰ ਵਿਸਾਰ ਕੈ। ਕਈ ਵਾਰ ਨਾ ਜੀ ਜਦੋਂ ਅਸੀਂ ਕੋਈ ਅਹੁਦੇ ਨੂੰ ਪ੍ਰਾਪਤ ਕਰ ਲੈਂਦੇ ਹਾਂ, ਕਿਸੇ ਰੁਤਬੇ ਨੂੰ ਪ੍ਰਾਪਤ ਕਰ ਲੈਂਦੇ ਹਾਂ, ਮਾਂ ਪਿਓ ਦੇ ਕੀਤੇ ਉਪਕਾਰ ਵਿਸਾਰ ਦਿੰਦੇ ਹਾਂ ਵੀ ਮਾਂ ਨੇ ਮੇਰੇ ਲਈ ਕੁਝ ਕੀਤਾ। ਉਹ ਬੱਚਾ ਨਾ ਜਦੋਂ ਵੱਡੀ ਨੌਕਰੀ ਤੇ ਲੱਗਿਆ, ਵੱਡੇ ਅਹੁਦੇ ਤੇ ਪਹੁੰਚਿਆ, ਵੱਡੀ ਨੌਕਰੀ ਮਿਲ ਗਈ, ਸ਼ਹਿਰ ਦੇ ਵਿੱਚ ਮਹਿੰਗੀ ਕੋਠੀ ਬਣਾਈ ਉਹਨੇ, ਸ਼ਹਿਰ ਦੇ ਵਿੱਚ ਬੜੀ ਸੋਹਣੀ ਤੇ ਬੜੀ ਮਹਿੰਗੀ ਕੋਠੀ ਬਣਾ ਲਈ ਤੇ ਉਹਨੇ ਪਿੰਡ ਕਦੇ ਨਾ ਗੇੜਾ ਮਾਰਿਆ। ਘਰ ਵਿੱਚ ਕੱਲੀ ਟੁੱਟਿਆ ਜਿਹਾ ਮਕਾਨ, ਟੁੱਟੀ ਜਿਹੀ ਛੱਤ, ਘਰ ਵਿੱਚ ਕੱਲੀ ਮਾਂ ਰਹਿ ਗਈ। ਮਾਂ ਉਡੀਕ ਕਰਦੀ ਹੈ, ਇੰਤਜ਼ਾਰ ਕਰਦੀ ਹੈ, ਅੱਜ ਮੇਰੇ ਬੇਟੇ ਨੇ ਘਰ ਆਉਣਾ, ਅੱਜ ਮੇਰੇ ਬੇਟੇ ਨੇ ਘਰ ਆਉਣਾ। ਆਂਢਣਾ ਗੁਆਂਢਣਾ ਨੂੰ ਪਤਾ ਕੀ ਕਹਿੰਦੀ? ਕਹਿੰਦੀ ਮੇਰਾ ਬੇਟਾ ਅਫਸਰ ਬਣ ਗਿਆ, ਮੇਰਾ ਬੇਟਾ ਵੱਡੀ ਨੌਕਰੀ ਤੇ ਲੱਗ ਗਿਆ। ਆਂਢਣਾ ਗੁਆਂਢਣਾ ਨੇ ਕਹਿਣਾ ਤੈਨੂੰ ਅਫਸਰ ਦਾ ਕੀ ਭਾਅ, ਤੇਰੇ ਅਫਸਰ ਬੇਟੇ ਨੇ ਤੇਰੀ ਆ ਕੇ ਸਾਰ ਲਈ ਹੈ ਕਦੇ? ਤੇਰੇ ਨੌਕਰੀ ਵਾਲੇ ਬੱਚੇ ਨੇ, ਪੁੱਤਰ ਨੇ ਤੈਨੂੰ ਕਦੇ ਪੁੱਛਿਆ ਕਿ ਮਾਂ ਤੈਨੂੰ ਕੋਈ ਲੋੜ ਹੈ ਦਵਾਈ ਦਵਾਈ ਬੂਟੀ ਦੀ? ਕਹਿੰਦੇ ਕੋਈ ਗੱਲ ਨਹੀਂ, ਨੌਕਰੀ ਵਿੱਚ ਬਿਜੀ ਹੋਣਾ। ਮਾਂ ਨੇ ਫਿਰ ਵਿਚਾਰੀ ਨੇ ਇਸ ਤਰ੍ਹਾਂ ਕਹਿ ਦੇਣਾ, ਕੋਈ ਗੱਲ ਨਹੀਂ, ਉਹਦੀ ਨੌਕਰੀ ਲੱਗੀ ਹੋਈ ਹੈ, ਬਿਜੀ ਹੈ, ਉਹ ਨਹੀਂ ਆ ਸਕਦਾ। ਇੱਕ ਦਿਨ ਨਾ ਸਕੂਲ ਦੇ ਵਿੱਚ, ਉਸੇ ਪਿੰਡ ਦੇ ਵਿੱਚ ਸਕੂਲ ਦੇ ਵਿੱਚ ਕੋਈ ਫੰਕਸ਼ਨ ਰੱਖਿਆ ਗਿਆ। ਉਸ ਵੱਡੇ ਅਫਸਰ ਨੂੰ ਇਨਵਾਈਟ ਕੀਤਾ ਗਿਆ ਵੀ ਤੁਸੀਂ ਸਪੈਸ਼ਲ ਸਾਡੇ ਬੱਚਿਆਂ ਲਈ ਕੁਝ ਨਾ ਕੁਝ ਦੋ ਸ਼ਬਦ ਕਹਿ ਕੇ ਜਾਓ। ਕਈ ਵਾਰ ਆਪਾਂ ਇਨਵਾਈਟ ਕਰਦੇ ਆ ਨਾ ਜੀ ਕਿਸੇ ਨੂੰ, ਵੱਡੇ ਬੰਦੇ ਨੂੰ ਬੁਲਾਇਆ ਜਾਂਦਾ ਵੀ ਕੋਈ ਨਾ ਕੋਈ ਸਾਡੇ ਬੱਚੇ ਸਿੱਖਣਗੇ ਤੁਹਾਡੇ ਕੋਲੋਂ, ਕੋਈ ਨਾ ਕੋਈ ਗੱਲ ਕਹਿ ਕੇ ਜਾਇਓ। ਜਦੋਂ ਉਹਨੂੰ ਸਕੂਲ ਵਿੱਚ ਬੁਲਾਇਆ ਗਿਆ ਨਾ ਜੀ, ਸਕੂਲ ਦੇ ਵਿੱਚ ਜਦੋਂ ਬੁਲਾਇਆ ਗਿਆ, ਉਹਨੇ ਗੱਲ ਕਹੀ, ਮੈਂ ਇਸ ਪਿੰਡ ਦਾ ਜੰਮਪਲ ਹਾਂ, ਇਸ ਪਿੰਡ ਵਿੱਚ ਮੈਂ ਖੇਡਿਆ ਵੀ ਹਾਂ, ਇਸ ਪਿੰਡ ਇਸ ਸਕੂਲ ਵਿੱਚ ਮੈਂ ਪੜ੍ਹ ਕੇ ਵੀ ਗਿਆ, ਅੱਜ ਮੈਂ ਵੱਡੇ ਰੁਤਬੇ ਤੇ ਵੱਡੇ ਅਹੁਦੇ ਤੇ ਬੈਠਾ ਤੇ ਬੱਚਿਆਂ ਨੇ ਤਾੜੀਆਂ ਮਾਰੀਆਂ। ਉਹਨੇ ਕਿਹਾ ਮੈਂ ਬੜੀ ਗਰੀਬੀ ਕੱਟੀ, ਬੜਾ ਕੁਝ ਕੀਤਾ। ਬੱਚਿਆਂ ਨੂੰ ਉਤਸ਼ਾਹ ਮਿਲਿਆ ਵੀ ਕਮਾਲ ਦੀ ਗੱਲ ਹੈ, ਇੰਨੀ ਗੁਰਬਤ ਵਿੱਚੋਂ ਨਿਕਲ ਕੇ ਇਹ ਬੰਦਾ ਅਫਸਰ ਬਣ ਗਿਆ। ਪਰ ਨਾ ਜਦੋਂ ਉਹਦਾ ਲੈਕਚਰ ਸਮਾਪਤ ਹੋਇਆ ਤੇ ਪਿੰਡ ਦੇ ਸੱਜਣਾਂ ਨੂੰ ਕਹਿਣ ਲੱਗਿਆ, ਮੇਰਾ ਘਰ ਵੀ ਇੱਥੇ ਨਿੱਕਾ ਜਿਹਾ ਬਣਿਆ ਹੋਇਆ ਸੀ, ਕਹਿੰਦੇ ਮੈਨੂੰ ਆਪਣੇ ਉਹਨੂੰ ਆਪਣਾ ਘਰ ਦਾ ਚੇਤਾ ਨਹੀਂ ਸੀ ਵੀ ਕਿੱਥੇ ਕੁ ਬਣਿਆ ਸੀ, ਛੋਟਾ ਹੁੰਦਾ। ਕਹਿੰਦੇ ਜਦੋਂ ਆਪਣੇ ਨਾਲਦਿਆਂ ਨੂੰ ਕਹਿਣ ਲੱਗਿਆ ਵੀ ਚਲੋ ਆਪਾਂ ਆਪਣੇ ਘਰ ਵਿੱਚ ਗੇੜਾ ਮਾਰ ਕੇ ਆਈਏ, ਗੇੜਾ ਮਾਰਨ ਆ ਗਿਆ। ਜਦੋਂ ਘਰ ਵਿੱਚ ਗੇੜਾ ਮਾਰਨ ਆਇਆ ਨਾ ਜੀ, ਆਪਣਾ ਉਹ ਮਕਾਨ ਵੇਖਿਆ ਜਿੱਥੇ ਛੋਟੀ ਉਮਰ ਵਿੱਚ ਰੁੜਦਾ ਸੀ, ਤੁਰਦਾ ਸੀ, ਉਹ ਮਕਾਨ ਦੇ ਦਰਵਾਜ਼ੇ ਟੁੱਟੇ ਹੋਏ। ਆਵਾਜ਼ ਮਾਰੀ ਜਾਂਦਾ ਮਾਂ ਮਾਂ ਕਹਿ ਕੇ, ਜਦੋਂ ਆਵਾਜ਼ ਮਾਰੀ ਨਾ, ਘਰ ਵਿੱਚੋਂ ਕੋਈ ਨਾ ਨਿਕਲਿਆ। ਆਂਢੀਆਂ ਗੁਆਂਢੀਆਂ ਨੂੰ ਪੁੱਛਿਆ, ਕਹਿੰਦੇ ਇੱਥੇ ਇੱਕ ਬਜ਼ੁਰਗ ਮਾਈ ਰਹਿੰਦੀ ਸੀ, ਕਿੱਧਰ ਚਲੀ ਗਈ? ਗੁਆਂਢੀਆਂ ਨੇ ਵੀ ਪਛਾਣ ਨਹੀਂ ਕੀਤੀ ਵੀ ਕੌਣ ਅਫਸਰ ਹੈ। ਕਹਿੰਦੇ ਇੱਥੇ ਇੱਕ ਬਜ਼ੁਰਗ ਮਾਈ ਰਹਿੰਦੀ ਸੀ, ਕਿੱਧਰ ਚਲੀ ਗਈ? ਕਹਿੰਦੇ ਭਾਈ ਅੱਜ ਉਹਨੂੰ ਪੂਰੇ ਦਸ ਦਿਨ ਹੋ ਗਏ, ਅੱਜ ਪੂਰੇ ਦਸ ਦਿਨ ਹੋ ਗਏ ਉਹਦੀ ਡੈਥ ਹੋ ਗਈ, ਉਹ ਅਕਾਲ ਚਲਾਣਾ ਕਰ ਗਈ। ਹੁਣ ਉਹਦੇ ਮਨ ਵਿੱਚ ਪਤਾ ਖਿਆਲ ਕੀ ਆਇਆ? ਕਹਿੰਦੇ ਚਲੋ ਸ਼ੁਕਰ ਹੈ, ਪਰ ਮਰ ਤਾਂ ਗਈ। ਫੇਰ ਉਹਨੇ ਇੱਕ ਸ਼ਬਦ ਕਹੇ, ਚਲੋ ਸ਼ੁਕਰ ਹੈ, ਕਿਉਂਕਿ ਇੱਕ ਵਾਰ ਕਹਾਣੀਕਾਰ ਨੇ ਲਿਖਿਆ, ਇੱਕ ਵਾਰ ਨਾ ਡਿੱਗਦੀ ਪੈਂਦੀ ਮਾਂ, ਇੱਕ ਅੱਖ ਵਾਲੀ ਮਾਂ, ਇੱਕ ਵਾਰ ਡਿੱਗਦੀ ਪੈਂਦੀ ਮਾਂ ਇਸ ਅਫਸਰ ਦੇ ਘਰੇ ਵੀ ਚਲੀ ਗਈ ਸੀ। ਪੁੱਛ ਪੁੱਛ ਕੇ ਜਦੋਂ ਘਰੇ ਚਲੀ ਗਈ ਨਾ ਜੀ, ਜਦੋਂ ਦਰਵਾਜ਼ਾ ਖੜਕਾਇਆ, ਦਰਵਾਜ਼ਾ ਖੋਲ੍ਹਿਆ, ਅਫਸਰ ਦੇ ਬੇਟੇ ਨੇ ਚੀਕ ਮਾਰ ਦਿੱਤੀ, ਰੋਣ ਲੱਗ ਪਿਆ। ਪੁੱਛਿਆ ਗਿਆ, ਬੇਟਾ ਕੀ ਗੱਲ ਹੋ ਗਈ? ਕਹਿੰਦੇ ਪਤਾ ਨਹੀਂ ਡਰਾਵਣੀ ਸ਼ਕਲ ਵਾਲੀ ਕੌਣ ਆ ਗਈ, ਇਹਦੀ ਸ਼ਕਲ ਬਹੁਤ ਡਰਾਵਣੀ ਹੈ। ਤੇ ਘਰਦਿਆਂ ਨੇ ਕਹਿੰਦੇ ਧੱਕੇ ਮਾਰ ਮਾਰ ਬਾਹਰ ਕੱਢਿਆ। ਬਾਹਰ ਫੇਰ ਬੈਠੀ ਰਹੀ ਵਿਚਾਰੀ। ਉਹਨੇ ਕਿਹਾ, ਬੇਟਾ ਮੈਂ ਤੈਨੂੰ ਮਿਲਣ ਵਾਸਤੇ ਆਈ ਹਾਂ, ਮੈਂ ਤੇਰੀ ਮਾਂ ਹਾਂ। ਉਹਨੇ ਫੇਰ ਡਾਂਟ ਪਾਈ, ਕਿਉਂਕਿ ਮੈਂ ਵੱਡਾ ਬੰਦਾ ਬਣ ਗਿਆ ਨਾ ਜੀ, ਮੇਰੀ ਬਹਿਣੀ ਉੱਠਣੀ ਵੱਡਿਆਂ ਵਿੱਚ ਹੈ, ਮੈਂ ਵੱਡਾ ਬੰਦਾ ਬਣ ਗਿਆ, ਮੇਰਾ ਪਰਿਵਾਰ, ਮੇਰੇ ਬੱਚੇ। ਜਦੋਂ ਉਹ ਕਹਿਣ ਲੱਗੀ, ਬੇਟਾ ਮੈਂ ਤੇਰੀ ਦਾਦੀ ਹਾਂ, ਉਸ ਮਾਂ ਨੂੰ ਫਿਰ ਧੱਕੇ ਮਾਰ ਮਾਰ ਕੇ ਬਾਹਰ, ਚੁੱਪ ਕਰਕੇ ਸਬਰ ਦਾ ਘੁੱਟ ਫੜ ਕੇ ਭਰ ਕੇ ਫੇਰ ਘਰੇ ਆ ਗਈ। ਅੱਜ ਉਹ ਦਿਨ ਸੀ ਜਦੋਂ ਅਫਸਰ ਆਪਣੇ ਘਰ ਦਾ ਬੂਹਾ ਵੇਖਿਆ, ਆਪਣਾ ਦਰਵਾਜ਼ਾ ਵੇਖਿਆ, ਕਹਿਣ ਲੱਗੇ ਗੁਆਂਢੀ ਕਹਿਣ ਲੱਗੇ, ਭਾਈ ਤੇਰੀ ਮਾਂ ਤਾਂ ਪੂਰੀ ਹੋ ਗਈ, ਤੇਰੀ ਮਾਂ ਤਾਂ ਅਕਾਲ ਚਲਾਣਾ ਕਰ ਗਈ। ਗੁਆਂਢੀਆਂ ਨੇ, ਭੈਣ ਭਰਾਵਾਂ ਨੇ ਸੰਸਕਾਰ ਕੀਤਾ ਉਹਦਾ। ਕਹਿੰਦੇ ਚਲੋ ਗਲੋਂ ਲਹਿ ਗਈ। ਕਹਿੰਦੇ ਤੇਰੀ ਮਾਂ ਨਾ ਇੱਕ ਚਿੱਠੀ ਰੱਖ ਕੇ ਗਈ ਹੈ ਇਸ ਘਰ ਵਿੱਚ। ਕਹਿੰਦੇ ਉਹਨੇ ਕਿਹਾ ਸੀ ਜੇ ਕਿਤੇ ਮੇਰਾ ਬੇਟਾ ਇਸ ਮਕਾਨ ਵਿੱਚ ਆਵੇ, ਇਸ ਪਿੰਡ ਵਿੱਚ ਆਵੇ, ਆ ਮੇਰੀ ਨਿੱਕੀ ਜਿਹੀ ਚਿੱਠੀ ਮੇਰੇ ਬੇਟੇ ਨੂੰ ਫੜਾ ਦਿਓ। ਲਿਖਵਾਈ ਸੀ ਕਿਸੇ ਤੋਂ। ਉਹਨੇ ਕਿਹਾ ਵੀ ਚਲੋ ਪਤਾ ਨਹੀਂ ਕੀ ਚਿੱਠੀ ਹੋਣੀ। ਜਦੋਂ ਚਿੱਠੀ ਉਹਦੇ ਅਫਸਰ ਦੇ ਕੋਲ ਪਹੁੰਚੀ ਨਾ, ਉਹ ਚਿੱਠੀ ਪੜ੍ਹਨ ਲੱਗ ਪਿਆ ਖਲੋ ਕੇ। ਉਹ ਚਿੱਠੀ ਵਿੱਚ ਲਿਖਿਆ ਸੀ, ਬੇਟਾ ਮੈਂ ਤੇਰੀ ਇੱਕ ਅੱਖ ਵਾਲੀ ਮਾਂ ਬੋਲਦੀ ਹਾਂ, ਬੇਟਾ ਤੂੰ ਨਿਤ ਨਿਤ ਮੇਰੇ ਕੋਲ ਪੁੱਛਦਾ ਸੀ, ਸਵਾਲ ਕਰਦਾ ਸੀ, ਮਾਤਾ ਜੀ ਮਾਂ ਮੇਰੇ ਸਕੂਲ ਵਾਲੇ ਬੱਚੇ ਮਖੌਲ ਕਰਦੇ ਆ, ਮੈਨੂੰ ਲੋਕ ਮਖੌਲ ਕਰਦੇ ਆ ਵੀ ਤੇਰੀ ਮਾਂ ਬਦ, ਤੇਰੀ ਮਾਂ ਦੀ ਸ਼ਕਲ ਬਹੁਤ ਭੈੜੀ ਹੈ, ਕਾਣੀ ਮਾਂ ਤੇਰੀ। ਬੇਟਾ ਤੈਨੂੰ ਦੱਸਣ ਲੱਗੀ ਆ ਅੱਖ ਮੇਰੀ ਕਿੱਥੇ ਗਵਾਈ ਆ ਮੈਂ। ਜਦੋਂ ਤੂੰ ਨਿੱਕਾ ਜਿਹਾ ਸੀ, ਦੋ ਚਾਰ ਸਾਲ ਦਾ, ਬੱਚਿਆਂ ਨਾਲ ਖੇਡ ਰਿਹਾ ਸੀ, ਖੇਡਦੇ ਖੇਡਦੇ ਨਾ ਤੇਰੀ ਅੱਖ ਦੇ ਵਿੱਚ ਇੱਕ ਡੱਕਾ ਵੱਜਿਆ, ਤੇਰੀ ਅੱਖ ਦੀ ਨਿਗਾਹ ਚਲੀ ਗਈ ਸੀ ਬੇਟਾ। ਉਸ ਵਕਤ ਮੈਂ ਵੱਡੇ ਡਾਕਟਰਾਂ ਦੇ ਕੋਲ ਗਈ, ਜਿੰਨਾ ਮੇਰੇ ਤੋਂ ਜ਼ੋਰ ਲੱਗਾ ਬੜਾ ਜ਼ੋਰ ਲਾਇਆ। ਡਾਕਟਰ ਨੇ ਮੈਨੂੰ ਕਿਹਾ ਸੀ ਇਹਦੀ ਨਿਗਾਹ ਤਾਂ ਆ ਸਕਦੀ ਜੇ ਇਹਨੂੰ ਕੋਈ ਅੱਖ ਦੇ ਦੇ। ਉਸ ਵਕਤ ਅੱਖ ਦੇਣ ਵਾਲਾ ਕੋਈ ਨਹੀਂ ਸੀ ਬੇਟਾ। ਮੈਂ ਸੋਚਿਆ ਵੀ ਮੈਂ ਮੇਰੀ ਤਾਂ ਉਮਰ ਚਲੋ ਕੋਈ ਗੱਲ ਨਹੀਂ, ਬੱਚਾ ਹੈ, ਬੱਚਿਆਂ ਲਈ ਹਮੇਸ਼ਾ ਮਾਵਾਂ ਸੋਚਦੀਆਂ ਨੇ। ਮੈਂ ਸੋਚਿਆ ਬੱਚੇ ਲਈ ਸੰਸਾਰ ਵੇਖਣਾ ਬੜਾ ਜ਼ਰੂਰੀ ਹੈ। ਮੈਂ ਸੋਚਿਆ ਤੇ ਮੈਂ ਆਪਣੀ ਜਿਹੜੀ ਨਾ ਇੱਕ ਅੱਖ ਸੀ, ਉਸ ਵਕਤ ਤੇਰਾ ਆਪਰੇਸ਼ਨ ਹੋਇਆ, ਉਹ ਅੱਖ ਮੈਂ ਤੈਨੂੰ ਦੇ ਦਿੱਤੀ ਸੀ। ਅੱਜ ਜੇ ਤੂੰ ਵੱਡੇ ਅਹੁਦੇ ਤੇ ਆ, ਵੱਡਾ ਅਫਸਰ ਹੈ ਨਾ, ਅੱਖਾਂ ਦੋਵਾਂ ਨਾਲ ਵੇਖੀ ਜਾਣਾ, ਇਹਨਾਂ ਵਿੱਚੋਂ ਇੱਕ ਅੱਖ ਮੇਰੀ ਦਿੱਤੀ ਹੋਈ ਹੈ। ਉਹ ਸਾਖੀਕਾਰ ਲਿਖਦੇ ਨੇ, ਕਹਿੰਦੇ ਉਸ ਵਕਤ ਨਾ ਜੀ ਉਸ ਅਫਸਰ ਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ। ਉਹ ਬਹੁਤ ਪਛਤਾਵਾ ਕਰਦਾ ਹੈ, ਕਹਿੰਦਾ ਮੈਂ ਹਰ ਵੇਲੇ ਆਪਣੀ ਮਾਂ ਨੂੰ ਕਾਣੀ ਕਹਿੰਦਾ ਸੀ, ਹਰ ਵੇਲੇ ਆਪਣੀ ਮਾਂ ਨੂੰ ਧੱਕਦਾ ਰਿਹਾ। ਸੱਚਮੁੱਚ ਮੇਰੀ ਮਾਂ ਨੇ ਮੇਰੇ ਲਈ ਕਿੰਨਾ ਕੁਝ ਕੀਤਾ। ਗੁਰਮੁਖੋ, ਇਹ ਕਹਾਣੀ ਸੁਣਾਉਣ ਦਾ ਮਕਸਦ ਪਤਾ ਕੀ ਸੀ? ਭਾਈ ਗੁਰਦਾਸ ਦੀ ਜਿਹੜੀ ਆਪਾਂ ਵਾਰ ਪੜ੍ਹ ਰਹੇ ਸੀ, ਇਹ ਕਹਾਣੀ ਸੁਣਾਉਣ ਦਾ ਮਕਸਦ ਕੀ ਸੀ? ਮਾਂ ਹਮੇਸ਼ਾ ਆਪਣੇ ਬੱਚਿਆਂ ਲਈ ਬੜਾ ਕੁਝ ਕਰਦੀ ਹੈ। ਮਾਂ, ਧਿਆਨ ਵਿੱਚ ਰੱਖਿਓ, ਮਾਂ ਭੁੱਖੀ ਸੌਂ ਲੈਂਦੀ ਹੈ, ਆਪਣੇ ਬੱਚਿਆਂ ਨੂੰ ਕਦੇ ਭੁੱਖਾ ਸੌਣ ਨਹੀਂ ਦਿੰਦੀ।